ਦੇ ਪ੍ਰਧਾਨ ਤੇ ਥੱਲੇ ਮਾਜੀ ਦੀ ਟੀਮ ਐ ਇਸ ਇਲਾਕੇ ਦੀ ਯੰਗ ਮੁੰਡੇ ਨੇ ਨਾਨ ਪੀਡਿਕਲ ਬੈਕਗਰਾਉਂਡ ਚੋਂ ਨੇ ਫਿੱਪੜ ਦੇ ਆ ਪੱਤਿਆਵੇ ਕਾਦੀ ਖੜ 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 ਲਾਈ ਐ ਪੱਤ ਛੜ ਗਏ ਪੁਰਾਣੇ ਹੁਣ ਰੁੱਤ ਨਵੇਂਾਂ ਦੀ ਆਈ ਐ ਤੇ ਨਵੇਂਾਂ ਦੀ ਰੁੱਤ ਆਈ ਹੋਈ ਮੈਂ ਕੱਲ ਮਜੀਠੇਸੀ ਅਜਨਾਲੇ ਸੀ ਚੁਗਾਵਾ ਸੀ ਜੰਗਾਲਾ ਗੁਰੂ ਸੀ ਤਰਨਤਾਰਨ ਸੀ ਅੱਜ ਵੀ ਚਾਰ ਪੰਜ ਜਗ੍ਹਾ ਤੇ ਜਾਊਂਗਾ ਉਹ ਫਿਰੋਜ਼ਪੁਰ ਗੁਰੂ ਹਰਸਾਏ ਤੱਕ ਕੇਦਰੀਵਾਲ ਸਰ ਵੀ ਆਗੇ ਅੱਜ ਉਹ ਵੀ ਫਿਰੋਜ਼ਪੁਰ ਹੁਸ਼ਿਆਰਪੁਰ ਬਠਿੰਡਾ ਜਾਣਗੇ ਵੀਰੋ ਜਿੰਨਾ ਚਿਰ ਖਾਲੀਆਂ ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਚਰਨੀ ਪੱਤਦੇ ਉਹਨਾਂ ਚ ਰਸੀ ਕਿ ਥੱਕਦੇ ਇਹਨਾਂ ਨੇ ਸਾਡੀਆਂ ਤਿੰਨ ਪੀੜੀਆਂ ਬਰਬਾਦ ਕਰਤੀਆਂ ਤਿੰਨ ਪੀੜੀਆਂ ਚੱਲ ਭਾਈ ਸੁਖਵੀਰ ਸਿੰਘ ਮਲਾਂਗੀ ਸਹੀ ਪਰ ਮਲਾਂਗੀ ਮੰਜੀ ਠੋਕਣਗੇ ਹੁਣ ਇੱਕ ਦੀ ਦੇਖੋ ਤੁਸੀਂ ਇਹ ਆਪ ਰਜਵਾੜੇ ਬਣ ਗਏ ਉਹ ਲੋਕੋ ਉਹ ਪੰਜਾਬੀਓ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾ ਤੇ ਆਪਾਂ ਨੂੰ ਤੁਪਕਾ ਪਾਣੀ ਦਾ ਨਹੀਂ ਮਿਲਦਾ ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀ ਹੈ mas ਕੀ ਕੋਈ ਮੋਲ ਨਹੀਂ ਕੋਈ ਨਾ ਆਪਰੇ ਸਕਦਾ ਕੋਈ ਤੋਲ ਨਹੀਂ ਸਕਦਾ ਇੱਕ ਪਾਸੇ ਤਾਂ ਆ ਪਿਆਰ ਹੈ ਉਹ ਲਾੜਾ ਦੂਜੇ ਪਾਸੇ ਕਾਲੀ ਕਾਂਗਸੀ ਕਿਹੜੇ ਇਹਨਾਂ ਦਾ ਹੱਥ ਫੜਾਵਾ ਕੇ ਬਾਤੂੰ ਗਈਆਂ ਗੈਨੀਆਂ ਪੈਂਦੀਆਂ ਨੇ ਪੂਰੀਆਂ ਰਹਿ ਜਾਂ ਲੈ ਕੇ ਕਦੀ ਆਹ ਹੰਤਣ ਸੁਏ ਨਾ ਜੋ ਸਾਡੇ ਕੋਲੇ ਸਰਪੇ ਦੀਆਂ ਰਿਪੋਰਟਾਂ ਆਈਆਂ ਨੇ ਮੰਜੰਗਰ ਮੇਰਾ ਹਲਕਾ ਸਰਪੇ ਦੀ ਰਿਪੋਰਟ ਉਤਾਰਕ ਸਿਰਫ 25000 ਦੀ ਲੀਡਾ ਮੈਨੂੰ 35000 ਦੇ ਚੜੀ ਦੀ ਹੈ ਤੁਸੀਂ ਵੀ ਅੱਜ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ ਰਿਸ਼ਤੇਦਾਰ ਨੂੰ ਕਹਿ ਦੋ 25000 ਦੀ ਲੀਡਾ 35 ਦੀ ਕਰੋ ਉਸ ਤੋਂ ਬਾਅਦ ਇੱਕ ਸ਼ੋਹਰਤ फेर ਮੇਰਾ ਮੇਰਾ ਕੰਮ ਹੈ ਗੋਇੰਦਵਾਲ ਦੀ ਇੰਡਸਟਰੀ ਉਹਦੇ ਮਸਲੇ 'ਚ ਕਰਲੇ ਪਾਲਸੀ ਬਣਾ ਲਈ ਆਪਾਂ ਨੇ ਹਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਵਾਲਾ ਜੀਵੀ ਕੇ ਕੰਪਨੀ ਦਾ ਸੀ ਜਿਹਦਾ ਨਾਮ ਰੱਖਿਆ ਗੁਰੂ ਅਮਰਦਾਸ ਹਰਮਲ ਪਲਾਂਟ ਗੋਇੰਦਵਾਲ ਸਾਹਿਬ ਆ ਕੋਲੇ ਕੋਲੇ ਬਿਜਲੀ ਆ ਆਹ ਹੋ ਜੂਗੀ ਘਰਾਂ ਵਾਲੀ ਤਾਂ ਮੈਂ ਪਹਿਲੀ ਫ੍ਰੀ ਕਰ ਰੱਖੀ ਸੀ ਪਾਵਰ ਪਲਾਂਟ ਫੀਡਰ ਨਾਲ ਹੁਣ ਇੰਡਸਟਰੀਅਲ ਬਿਜਲੀ ਸਸਤੀ ਕਰੂੰਗਾ ਤੁਸੀਂ ਦੇਖੋ ਸਹੀ ਪੰਜਾਬ ਦੇ ਵਿੱਚ ਫੈਕਟਰੀਆਂ ਤੇ ਇੰਡਸਟਰੀਲਿਸਟ ਆਉਂਦੇ ਇੱਥੇ ਤੇ ਤੁਹਾਨੂੰ ਕੰਮ ਮਿਲਦਾ ਤੁਹਾਡੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਦੇਖੋ ਮੈਂ ਪੰਜਾਬ ਦੇ ਨੌਜਵਾਨ ਧੀਆ ਪੁੱਤਾਂ ਦੇ ਹੱਥੋਂ ਟੀਕੇ ਖੋ ਕੇ ਟਿਫਲ ਫੜਾਉਣੇ ਚਾਹਨਾ ਕਾਫੇ ਜਾਓ ਕਰੇ ਗਮ ਤੇਓ ਪਾਲੇ ਮੁਲਕ ਜਾਂਦੀ ਲੋੜ ਨਹੀਂ ਚੋਂ 25-25 ਦੀ ਟੀਲਾ ਕਰਦੇ ਆ ਤਕਰੀ ਬੰਦਿਆ ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਟਣ ਲਈ ਮਰੀ ਗਿਆ ਹੁਣ ਉਹਨਾਂ ਕੋਲ ਪਹੁੰਚਣ ਲਈ ਮਰੀ ਜਾਂਦੇ ਆ ਆਪਾਂ ਵੀ ਉਹ ਧਰਤੀ ਠੀਕ ਕਰ ਲਈਏ ਆਪਣੀ ਧਰਤੀ ਠੀਕ ਕਰ ਲਈਏ ਕੋਈ ਧਰਤੀ ਦਾ ਕੋਈ ਕਸੂਰ ਨਹੀਂ ਧਰਤੀ ਵੀ ਪਜਾਉ ਸ਼ਕਤੀ ਉਹ ਨਹੀਂ ਹੋਈ ਹੈ ਲੋਕ ਮਿਹਨਤੀ ਹੈ ਕਮੀ ਇੱਕ ਸੀ ਵਾਸਤੇ ਚੱਗੇ ਨੀਅਤ ਵਾਲੇ ਲੀਡਰ ਨਹੀਂ ਮਿਲੇ ਹੁਣ ਤੁਸੀਂ ਆਪਣੀ ਸਰਕਾਰ ਬਣਾ ਲਈ ਝੋਕ ਨਹੀਂ ਪੂਰੀ ਹੋਗੀ ਹੁਣ ਸਰਕਾਰ ਥੋਡੀ ਐ 90% ਲੋਕ ਮੈਨੂੰ ਭਾਈ ਜੀ ਕਹਿ ਕੇ ਬੁਲਾਉਂਦੇ ਆ ਸੱਚੀ ਗੱਲ ਭਾਈ ਜੀ ਰੋਕ ਲੈ ਜਾਂ ਮੋਢਾ ਫੜ ਕੇ ਪਹਿਲਾਂ ਕਦੇ ਮੁੱਖ ਮੰਤਰੀਆਂ ਐ ਰੋਕਿਆ ਕੋਈ ਨੇੜੇ ਲੱਗ ਰਿੰਦਾ ਸੀ ਪਲਾਨਾਂ ਤਿੰਨ ਦਾ ਤੁਸੀਂ ਐਡੀ ਵੱਡੀ ਟੀਮ ਬਣਾ ਦੇਈ ਉਸ ਤੋਂ ਉਹ ਮਤਲਬ ਜਿੱਥੇ ਤੱਕ ਲੋਕ ਬੈਠਿਆ ਐਨੀ ਤਾਂ ਟੀ ਹੁੰਦੀ ਐ ਐ ਇੱਥੇ ਨਹੀਂ ਕੋਈ ਆਸਾ ਲੋਕੋ ਤੂੰ ਬਾਹਰ ਮੈਂ ਕਹਿਆ ਯਾਰ ਲੀਡਰ ਲੋਕਾਂ ਨਾਲ ਗੱਲਾਂ ਕਰਨ ਆਉਂਦੇ ਐ ਲੋਕ ਲੀਡਰਾਂ ਦੀਆਂ ਗੱਲਾਂ ਸੁਣਨਾ ਆਉਂਦੇ ਐ ਤੁਸੀਂ ਐਡੀ ਦੂਰੀ ਕਿਉਂ ਪਾ ਦਿੰਦੇ ਐ ਉਹ ਕਹਿੰਦੇ ਜੀ ਕਹਿਣ ਨੂੰ ਤਾਂ ਇਹ ਦੇਖਿਓ ਓਟੀ ਰੀਜ਼ਨ ਹੈ ਪਰ ਅੰਦਰਲੀ ਗੱਲ ਹੋਰ ਹੈ ਮੈਨੂੰ ਤਾਂ ਮਿਲੂ ਅੰਦਰਲੀ ਗੱਲ ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ ਇਹਨਾਂ ਲੀਡਰਾਂ ਦੀ ਕਤੂਤਾ ਤੋਂ ਲੋਕ ਇੰਨੇ ਦੁਖੀ ਹੋ ਗਏ ਜਿਵੇਂ ਆਪਣੇ ਪੈਰਾਂ 'ਚੋਂ ਲਾ ਕੇ ਚੁੱਟੀਆਂ ਮਾਰ ਲਾਤੀ ਪੰਗਾ ਸਾਨੂੰ ਪੈ ਜਾਂਦਾ ਕਹਿੰਦੇ ਸਸਪੈਂਸਡ ਅਸੀਂ ਹੋ ਜਾਂਦੇ ਆ ਇਹਨਾਂ ਅਸੀਂ ਪਰ ਹੌਂ ਕੀ ਤਰੀਕਾ ਲੱਭਿਆ ਰੇਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲੋਂ ਹੀ ਜੁੱਤੀ ਸਿੱਟ ਕੇ ਦੇਖ ਲੈਣੇ ਆ ਫਿਰ ਥੋੜਾ ਹੋਰ ਮੰਗਰ ਹੋ ਜੇ ਨੇ ਉੱਥੋਂ ਸਿੱਟ ਕੇ ਦੇਖ ਲੈਣੇ ਆ ਹੋਰ ਪਿੱਛੇ ਹੋਏ ਨੇ ਉੱਥੋਂ ਸਿੱਟ ਕੇ ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਪੰਜਾਬ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠਾ ਹੈ ਪੰਨਾ ਸ਼ਾਹੀ ਤੋਂ ਬਚਾਉਣਾ ਹੈ ਦੇਸ਼ ਨੂੰ 바ਵਾ ਸਾਹਿਬ ਅੰbedkar ਜੀ ਦਾ ਲਿਖਿਆ ਰਿਹਾ ਸੰਵਿਧਾਨ ਬਚਾਉਣਾ ਹੈ ਪੰਜਾਬ ਨੂੰ ਮੂਰੇ ਆਉਣਾ ਪਊਗਾ ਅਯਾਤੀ ਵੇਲੇ ਪੰਜਾਬ ਮੂਰੇ ਸੀ ਹਰੀ ਕ੍ਰਾਂਤੀ ਵੇਲੇ ਪੰਜਾਬ ਅੱਗੇ ਸੀ ਹੁਣ ਵੀ ਅੱਗੇ ਲੱਗਣਾ ਪਊ ਪੰਜਾਬ ਨੂੰ ਦੇਸ਼ ਬਚਾਉਣ ਵਾਸਤੇ ਛੋਟਾ ਨਾਮ ਸਨੈਰੀ ਅੱਖਾਂ ਦੇ ਲਿਖਿਆ ਜਾਊ ਅੱਜ ਤੋਂ 20 50 ਸਾਲ ਬਾਅਦ ਜਦੋਂ ਕਿਸੇ ਯੂ ਪੀ ਐਸ ਸੀ ਦੇ ਪੇਪਰ 'ਚ ਨਕਲੇ ਸਿਲੇਬਸ ਦੇ ਵਿੱਚ ਇਹ ਪੁੱਛਿਆ ਜਾਊਗਾ ਕਿ ਜਦੋਂ ਦੇਸ਼ ਬਚਾਉਣ ਦੀ ਲੋੜ ਪੈ ਗਈ ਸੀ ਸੰਵਧਾਨ ਬਚਾਉਣ ਦੀ ਲੋੜ ਪੈ ਗਈ ਸੀ ਸਭ ਤੋਂ ਵੱਡਾ ਯੋਗਦਾਨ ਕਿਹਦਾ ਸੀ ਤਾਂ ਉਹਦਾ ਸਹੀ ਉੱਤਰ ਇਹ ਹੋਣਾ ਚਾਹੀਦਾ ਹੈ 13 0 ਨਾਲ ਪੰਜਾਬ ਦਾ ਪੰਜਾਬ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦੇਸ਼ ਨੂੰ ਛੱਡ ਨਹੀਂ ਸਕਦੇ ਆਪਾਂ ਇਹਦਾ ਵੀ ਆਪਾਂ ਕਿਹ ਲੈਣ ਆਪਾਂ ਕਿਹਨੇ ਆਪਾਂ ਲੈਣੇ ਸੋ ਕਿਸੇ ਕਿਸਮ ਦੇ ਪਹਿਕਾ ਵਿੱਚ ਨਾ ਜਾਓ ਕਿਸੇ ਟੈਂਪਰੇਰੀ ਹਵਾ ਵਿੱਚ ਨਾ ਜਾਓ ਆਪਣੇ ਕੋਲੇ ਸਰਕਾਰ ਹੈ 3 ਸਾਲ ਤੱਕ ਕੰਮ ਨਹੀਂ ਕਰਨੇ ਨੇ ਜੇ ਕਿਤੇ ਘੜੀ motivo é o what a -kanta. la greco ਇੰਨੇ ਗੱਲ ਜੇ ਕਿਸ ਨੂੰ ਹੋ ਗਿਆ ਤੇਰੇ ਮੋੜਿਆ ਉਹ ਬਸ ਥੋਖ ਸ਼ਾਂਤੀ ਨਾਲ ਮੋੜਿਆ ਉਹ ਬਾਬਾ ਤੋਂ ਵੀਰ ਜੀ ਕੱਫ ਤੇ ਮੋਤੀ ਮੋਤੀ ਆਇਆ ਸੀ ਕੱਲ ਉਹ ਆਪਣੇ ਆਪਣੇ ਆਪ ਦੇ ਪਤਾ ਨਹੀਂ ਕਿੜੇ ਕਿੜੇ ਗੱਲਾਂ ਕਰ ਗਿਆ ਜੇ ਮੋਤੀ ਹੁੰਦਾ ਸਭ ਇਹ ਦੇ 10 ਸਾਲ ਕੱਢੜੇ ਔਖੇ ਹੋਏ ਮੈਨੇ ਤੂੰ ਘੱਤਰ ਦੀਆਂ ਦੱਲਾਂ ਕਰੀ ਜਾਂਦਾ ਦਾ ਜੀ ਨੂੰ ਕਹਿਣ ਤਾਂ ਮੇਰੇ ਪਿਤਾ ਜੀ ਦੇ ਸਮਾਨ ਹੈ ਪਰ ਪੰਜਾਬ ਦਾ ਵਾਰਿਸ ਬਣਨਾ ਚਾਹੁੰਦਾ ਹੈ ਕਹਿੰਦੇ ਕਪਤਨ ਮਨਿੰਦਰ ਨਾ ਕਿ ਮੈਲਾਤ ਰਹੇ ਨਾਲ ਇਲਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਲੋਕਾਂ ਨਾਲ ਤਾਂ ਕਦੇ ਖੜੀ ਨਹੀਂ ਕਹਿੰਦੇ ਨਰਿੰਦਰ ਗੋਪੀ ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਤੋ ਵੀ ਫਿੱਟ ਕਰਕੇ ਕੁਝ ਵੀ ਕਹਿ ਦਿੰਦਾ ਮੈਂ ਪਿਛੇ ਚੰਦਰਜਾਨ ਚੰਦਰਜਾਨ ਦੀ ਲਾਂਚਿੰਗ ਸੀ ਸ਼੍ਰੀ ਹਰੀ ਕੋਟਾ ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ ਚੰਦਰਜਾਨ ਦੀ ਲਾਂਚਿੰਗ ਬੜੇ ਮੋਤੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ لینا دینا پڑھے لکھے لوگ میں جب دوسری تیسری کلاس پہ پڑھتا تھا پڑھائی میں میرا ہاتھ تنگ تھا اس لیے ہر ٹیچر مجھے آ کے کہتا تھا تو اسرو میں بیٹھ اب اسرو میں اسرو میں اسرو میں اسرو میں میرا اسرو سے پرانا ناتا ہے کل کہہ گیا خون رشتہ ہے پیارے پیارا گجرات حیرانی چیز نہ جوڑ دینا وہ میون کہ اروند کےجریوال میں کہا جی اس قدر واقف ہو گئی ہے میری قلم میرے کردار سے کہ عشق بھی لکھنا چاہتا ہوں تو انقلاب لکھا جاتا ہے ਵਾਲ ਪੁੱਛਿਆ ਉਹਨਾਂ ਨੇ ਕਹਿੰਦੇ ਭਗਵੰਤ ਮਾਤ ਦੇ ਵਰ ਕੀ ਕਹਾਂ ਬਈ ਮੈਂ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਜੇ ਮੈਂ ਦੇਖਾਂ ਆਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ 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 ਇਹ ਥੋੜੀ ਰਹਿਮਤ ਤਾਂ ਵੀਰੋ ਥੋੜੀ ਰਹਿਮਤ ਆਏ ਸੱਤ ਜਨਮ ਨਹੀਂ ਕਰ ਜਾ ਤਾਰ ਸਕਦਾ ਮੈਂ ਤੁਹਾਡਾ ਸਭ ਪਿਆ ਜਿੰਨੀਆਂ ਪ੍ਰੋਬਲਮਾਂ ਮੁਸ਼ਕਲਾਂ ਨੇ 4 ਜੂਨ ਤੋਂ ਬਾਅਦ ਫ੍ਰੀ ਹੋ ਕੇ ਕੰਮ ਕਰਾਂਗੇ ਗਰੋਧੀਆਂ ਦੇ ਕਰੋ ਮੂੰਹ ਬੰਦ ਤੇ ਆਪਾਂ ਕੰਮ ਕਰੀਏ 13 ਇਹ ਹੋ ਜਾਣਗੇ ਕੁਰੂਖੇਤਰ ਵਾਲਾ 14ਵਾਂ ਚਾਰ ਦਿੱਲੀ ਤੋਂ ਜਿੱਤ ਰਹੇ ਆ 10 ਰਾਸ ਸਵਜ ਹੈਗੇ ਨੇ ਦੋ ਵਿਜਰਾਸ ਤੋ ਆ ਰਹੇ ਨੇ ਜਦੋਂ ਉੱਥੇ 20 35 ਹੋਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਕੋਈ ਇੱਕ ਕਰਫਈਆ ਦੀ ਰੋਗ ਦੇ ਦਿਖਾ ਦੇ ਇੱਕ ਕਰਫਈਆ ਸਿੰਗਲ ਬੈਸ ਬਹੁਤ ਆਲੋ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਦਰ ਵੀ ਤੁਸੀਂ ਬੈਠੇ ਇੰਨੇ ਦੇ ਤਾਂ ਕਾਫੀ ਸਮਾਂ ਪਹਿਲਾਂ ਤੋਂ ਮੈਂ ਮੈਂ ਤੁਰਤਾ ਮੈਂ ਟਾਈਮ ਤੇ ਪੈਣਾ ਪਰ ਰਸਤੇ ਚ ਲੋਕ ਪਿੰਡਾਂ ਚ ਸਰੋਪੇ ਲੈ ਕੇ ਖੜ ਜਾਂਦੇ ਆ ਬੱਚੇ ਲੈ ਕੇ ਤੇ ਮੈਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੁਸੀਂ ਇੰਨੀ ਸ਼ੁੱਧਤਾ ਨਾਲ ਸੁਣਿਆ ਇੰਨੀ ਪਿਆਰ ਨਾਲ ਸੁਣਿਆ ਹੈ ਜੀ ਕਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਹਦੇ ਨਾ ਵੋਟ ਕੋਈ ਧਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਢੇ ਦੇ ਤੋਂ ਜੋ ਕੰਮ ਕੀਤੇ ਭਗਵਾਨ ਚ ਨੇ ਉਹ ਸਾਡੀ ਪਾਰਟੀ ਦਾ ਅੰਤ ਇਹ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਲੋਕੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸੱਜਦੇ ਸੀ ਲੋਕੋ ਸਾਨੂੰ ਚਾਹੁੰਦੇ ਸੀ ਲੋਪੱਟੇ ਵਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨੇ ਸੋਚਿਆ ਫਿਰ ਕਾਲੀ ਦਲ ਦੀ ਪੱਟੀ ਭਾਈ ਤੇ ਭਾਈ ਇਹਨੇ ਪੋਜੀਆ ਹੈਗੇ ਅਸੀਂ ਰੱਜੇ ਪੁੱਜੇ ਪਰ ਲੋਕ ਕਹਿੰਦੇ ਫੁੱਫੋ ਭੁੱਖਣਵੇਂ ਹੈ ਕੀ ਅਸਲੀ ਅੱਜੇ ਪੁੱਛੇ